ਸਭ ਤੋਂ ਪਹਿਲਾਂ lokchetnatv ਤੇ ਤੁਹਾਡਾ ਸਾਰਿਆਂ ਦਾ ਹਾਰਦਿਕ ਸਵਾਗਤ। ਮੈਂ ਤੁਹਾਡੇ ਨਾਲ ਤੁਹਾਡਾ ਆਪਣਾ ਸ਼ਮਸ਼ੇਰ ਪੁਰਖਾਲਵੀ। ਅਹ ਆਪਣਾ ਪ੍ਰੋਗਰਾਮ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਸਾਰਿਆਂ ਨੂੰ ਅੱਜ ਸੰਗਰਾਂਦ ਦੇ ਪਾਵਨ ਪਵਿੱਤਰ ਦਿਹਾੜੇ ਦੇ ਉੱਤੇ ਅ, ਸਾਰਿਆਂ ਨੂੰ ਵਧਾਈਆਂ ਦਿੰਦਾ ਹੋਇਆ ਦੁਆ ਕਰਦਾ ਪਰਮ ਪਿਤਾ ਪਰਮਾਤਮਾ ਦੀ ਦਰਗਾਹ ਦੇ ਵਿੱਚ ਕਿ ਪਰਮਾਤਮਾ ਤੁਹਾਡੇ ਸਾਰਿਆਂ ਦੇ ਘਰਾਂ ਦੇ ਵਿੱਚ ਸੁੱਖ, ਸ਼ਾਂਤੀ, ਆਪਸੀ ਪਿਆਰ, ਮੁਹੱਬਤ ਤੇ ਇਤਫਾਕ, ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਖੁਸ਼ੀਆਂ ਦੇ ਖੇੜੇ ਬਖਸ਼ਿਸ਼ ਕਰੇ। ਗੱਲ ਕਰੀਏ ਕਿ ਕੱਲ ਬੱਤੀ ਜ਼ਿਲ੍ਹਿਆਂ ਦੇ ਤਿੰਨ ਸੌ ਸੰਤਾਲੀ ਜ਼ਿਲ੍ਹਾ ਪ੍ਰੀਸ਼ਦ ਜ਼ੋਨਾਂ ਦੇ ਵਿੱਚ ਔਰ ਤੇਈ ਜ਼ਿਲ੍ਹਿਆਂ ਦੇ ਅਠਾਈ ਸੌ ਅਠੱਤੀ ਅ, ਬਲਾਕ ਸੰਮਤੀ ਜ਼ੋਨਾਂ ਦੇ ਵਿੱਚ ਜਿਹੜਾ ਅ, ਇਲੈਕਸ਼ਨ ਦਾ ਕੰਮ ਹੈ ਉਹ ਮੁਕੰਮਲ ਹੋ ਗਿਆ। ਔਰ ਦੇਖਣ ਦੇ ਵਿੱਚ ਸਭ ਤੋਂ ਵੱਡੀ ਗੱਲ ਇਹ ਆਈ ਹੈ ਕਿ ਇਹ ਜਿਹੜੀ ਇਲੈਕਸ਼ਨ ਜਿਸ ਦੀਆਂ ਕਿਆਸ ਅਰਾਈਆਂ ਅ, ਸਾਰੇ ਸਿਆਸੀ ਪੰਡਤ ਵੀ ਔਰ ਆਮ ਲੋਕ ਵੀ ਇਸ ਗੱਲ ਦੀ ਚਰਚਾ ਅ, ਕਰਦੇ ਸੁਣੇ ਦੇਖੇ ਗਏ ਕਿ ਅ, ਕਰੀਬ ਪੈਂਹਠ ਸੱਤਰ ਪਰਸੈਂਟ ਦੇ ਹਿਸਾਬ ਦੇ ਨਾਲ ਵੋਟ ਪੋਲਿੰਗ ਹੋਏਗੀ, ਪਰ ਮੈਨੂੰ ਲੱਗਦਾ ਹੈ ਕਿ ਇਹ ਜਿਹੜੀ ਪੋਲਿੰਗ ਹੈ ਬਹੁਤ ਜ਼ਿਆਦਾ ਪੰਜਾਬ ਦੇ ਵਿੱਚ ਘੱਟ ਹੋਈ ਹੈ ਤੇ ਅ, ਸਰਕਾਰੀ ਅੰਕੜਿਆਂ ਮੁਤਾਬਕ ਇਹ ਜਿਹੜਾ ਅੰਕੜਾ ਹੈ ਉਹ ਅਠਤਾਲੀ ਪਰਸੈਂਟ, ਅਠਤਾਲੀ ਪਰਸੈਂਟ ਦੇ ਕਰੀਬ ਹੈ। ਸੋ ਪੰਜਾਹ ਪਰਸੈਂਟ ਵੋਟਾਂ ਵੀ ਪੋਲ ਨਹੀਂ ਹੋਈਆਂ, ਕੁੱਲ ਵੋਟਾਂ ਦਾ ਅੱਧੀਆਂ ਵੋਟਾਂ ਵੀ ਮੁਕੰਮਲ ਨਹੀਂ ਹੋ ਸਕੀਆਂ। ਇਹਦੇ ਪਿੱਛੇ ਕਾਰਨ ਕੀ ਹੈ, ਉਹ ਮੈਂ ਸਭ ਤੋਂ ਪਹਿਲਾਂ ਆਪਣੀ ਗੱਲ ਸ਼ੁਰੂ ਕਰਨ ਤੋਂ ਪਹਿਲਾਂ ਉਹ ਤੁਹਾਡੇ ਨਾਲ ਜ਼ਿਕਰ ਕਰੂੰਗਾ, ਕਿਉਂਕਿ ਆਪਾਂ ਨੇ ਦੇਖਿਆ ਕਿ ਪੰਜਾਬ ਦੇ ਹਾਲਾਤ ਸਾਜ਼ਗਾਰ ਨਹੀਂ, ਪੰਜਾਬ ਦੇ ਹਾਲਾਤ ਮਨੁੱਖ ਪੱਖੀ ਨਹੀਂ, ਪੰਜਾਬ ਦੇ ਲੋਕ ਆਵਾਮ ਪੱਖੀ ਨਹੀਂ, ਕਿਉਂਕਿ ਬੀਤੇ ਦਿਨੀ ਜਿਹੜਾ ਅ, ਤਰਨਤਾਰਨ ਬਾਈ ਇਲੈਕਸ਼ਨ ਦੇ ਵਿੱਚ ਵੀ ਬਹੁਤ ਸਾਰੇ ਇਸ ਤਰ੍ਹਾਂ ਦੇ ਇਲਜ਼ਾਮਾਤ ਇੱਕ ਦੂਸਰੇ ਦੇ ਉੱਤੇ ਲਗਾ ਕੇ ਬਹੁਤ ਸਾਰੇ ਲੋਕਾਂ ਦੇ ਉੱਤੇ ਜਿਹੜੇ ਅ, ਸੱਤਾ ਧਿਰ ਨਾਲੋਂ ਵਿਰੋਧੀ ਪਾਰਟੀਆਂ ਦੇ ਕੈਂਡੀਡੇਟ ਸੀ, ਵਰਕਰ ਸੀ, ਲੀਡਰ ਸੀ, ਪ੍ਰਚਾਰ ਕਰਨ ਵਾਲੇ ਸੀ, ਉਹਨਾਂ ਦੇ ਉੱਤੇ ਸਰਕਾਰੀ ਜਿਹੜਾ ਜ਼ਬਰ ਹੈ ਉਹ ਚੱਲਿਆ। ਸਰਕਾਰੀ ਉਹਨਾਂ ਦੇ ਉੱਤੇ ਡੰਡਾ ਤੰਤਰ ਲਗਾ ਕੇ ਉਹਨਾਂ ਨੂੰ ਕਈ ਲੋਕਾਂ ਦੇ ਉੱਤੇ ਮਾਮਲੇ ਦਰਜ ਕੀਤੇ ਗਏ, ਕਈਆਂ ਨੂੰ ਪਰੇਸ਼ਾਨ ਕੀਤਾ ਗਿਆ, ਕਈਆਂ ਦੇ ਘਰਾਂ ਦੇ ਵਿੱਚ ਛਾਪੇਮਾਰੀ ਕੀਤੀ ਗਈ, ਸੋ ਵਗੈਰਾ ਵਗੈਰਾ ਬਹੁਤ ਸਾਰੀਆਂ ਘਟਨਾਵਾਂ, ਬਹੁਤ ਸਾਰੀਆਂ ਗੱਲਾਂ ਹੋਈਆਂ। ਔਰ ਜਿਹੜਾ ਇਹ ਨਹੀਂ ਪਤਾ ਲੱਗਦਾ ਕਿ ਕਿੱਥੇ ਚਾਰ ਲੋਕ ਇਕੱਠੇ ਹੋ ਗਏ, ਕਿੱਥੇ ਗੋਲੀ ਚੱਲ ਜਾਣੀ ਹੈ, ਕਿੱਥੇ ਗੈਂਗਸਟਰ ਨੇ ਹਮਲਾ ਕਰ ਦੇਣਾ, ਕਿੱਥੋਂ ਫਿਰੌਤੀ ਆ ਜਾਣੀ ਹੈ, ਕਿੱਧਰ ਨੂੰ ਕਿਸੇ ਦੇ ਉੱਤੇ ਕਾਤਲਾਨਾ ਹਮਲਾ ਕਰਕੇ ਕਿਸੇ ਨੂੰ ਲਹੂ ਲੁਹਾਨ ਕਰ ਦੇਣਾ। ਇਹੋ ਜਿਹੇ ਆਲਮ ਦੇ ਵਿੱਚ ਪੰਜਾਬ ਦੇ ਲੋਕ ਵੋਟਾਂ ਪਾਉਣ ਦੇ ਲਈ ਆਪਣੀ ਦਿਲਚਸਪੀ ਉਹ ਨਹੀਂ ਦਿਖਾ ਰਹੇ, ਇਹੀ ਕਾਰਨ ਹੈ। ਸੋ ਫਿਰ ਜੇ ਆਪਾਂ ਗੱਲ ਕਰ ਵੀ ਲਈਏ ਤਾਂ ਇਹ ਜਿਹੜਾ ਅ, ਸੀਗਾ ਇਸ ਇਲੈਕਸ਼ਨ ਦੇ ਦੌਰਾਨ ਅੱਠ ਸੌ ਸੱਠ ਜਿਹੜੇ ਅਤ ਸੰਵੇਦਨਸ਼ੀਲ ਜਿਹੜੇ ਪੋਲਿੰਗ ਬੂਥ ਐਲਾਨੇ ਗਏ ਪੰਜਾਬ ਸਰਕਾਰ ਇਲੈਕਸ਼ਨ ਕਮਿਸ਼ਨ ਆਫ ਪੰਜਾਬ ਵੱਲੋਂ, ਔਰ ਚੌਂਤੀ ਸੌ ਪੰਜ ਜਿਹੜੇ ਸੰਵੇਦਨਸ਼ੀਲ ਬੂਥ ਸੀਗੇ, ਉਹਨਾਂ ਤੋਂ ਇਲਾਵਾ ਇਕਾਨਵੇਂ ਸੌ ਸਤਾਈ ਸਧਾਰਨ ਪੋਲਿੰਗ ਬੂਥ ਸੀਗੇ ਜਿਨ੍ਹਾਂ ਤੇ ਵਾਧੂ ਪੁਲਿਸ ਫੋਰਸ ਤਾਇਨਾਤ ਕਰਕੇ ਕੋਸ਼ਿਸ਼ ਕੀਤੀ ਗਈ ਇਲੈਕਸ਼ਨ ਕਮਿਸ਼ਨ ਵੱਲੋਂ ਲੋਕਾਂ ਦੇ ਸਾਹਮਣੇ ਅ, ਦਿਖਾਵੇ ਦੇ ਤੌਰ ਤੇ ਕਿ ਇਲੈਕਸ਼ਨ ਕਮਿਸ਼ਨ ਤੁਹਾਡੇ ਨਾਲ ਹੈ, ਸਰਕਾਰ ਤੁਹਾਡੇ ਨਾਲ ਹੈ, ਇਹ ਜਿਹੜੀ ਵੋਟ ਹੈ ਅਮਨ ਅਮਾਨ ਦੇ ਨਾਲ, ਸਾਰਿਆਂ ਦੀ ਸੁਰੱਖਿਆ ਦੇ ਨਾਲ ਹੋਏਗੀ। ਸਭ ਤੋਂ ਪਹਿਲਾਂ ਗੱਲ ਕਰਾਂਗੇ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸੀਐਮ ਜਿਹੜੇ ਅ, ਭਗਵੰਤ ਮਾਨ ਸਾਹਿਬ ਆਪਣੀ ਡਾਕਟਰ ਗੁਰਪ੍ਰੀਤ ਕੌਰ ਦੇ ਨਾਲ ਜਿਹੜੇ ਉਹ ਮੰਗੂਵਾਲ 'ਚ ਉਹਨਾਂ ਨੇ ਆਪਣੀ ਜਿਹੜੀ ਗਵਰਨਮੈਂਟ ਸਮਾਰਟ ਸਕੂਲ ਹੈ ਉਸ ਦੇ ਵਿੱਚ ਆਪਣੀ ਵੋਟ ਪੋਲ ਕੀਤੀ। ਤੇ ਜੇ ਗੱਲ ਕਰੀਏ ਪੰਜਾਬ ਦੇ ਟਰੰਪ ਕਹੇ ਜਾਣ ਵਾਲੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ, ਉਹਨਾਂ ਨੇ ਆਪਣੇ ਜੱਦੀ ਪਿੰਡ ਬਾਦਲ ਦੇ ਵਿੱਚ ਆਪਣੀ ਲੋਕਤੰਤਰ ਅਧਿਕਾਰ ਦੀ ਵਰਤੋਂ ਕਰਦੇ ਹੋਏ ਉੱਥੇ ਆਪਣੀ ਵੋਟ ਪੋਲ ਕੀਤੀ। ਹੁਣ ਜੇ ਇਸ ਚੋਣ ਪ੍ਰਕਿਰਿਆ ਦੇ ਦੌਰਾਨ ਜੇ ਆਪਾਂ ਗੱਲ ਕਰੀਏ, ਬਹੁਤ ਸਾਰੀਆਂ ਘਟਨਾਵਾਂ ਸਾਹਮਣੇ ਆਈਆਂ, ਬਹੁਤ ਸਾਰੇ ਲੋਕਾਂ, ਬਹੁਤ ਸਾਰੇ ਬੂਥਾਂ ਦੇ ਉੱਤੇ ਜਿਹੜੇ ਨਜਾਇਜ਼ ਕਬਜ਼ੇ ਕੀਤੇ ਗਏ, ਬਹੁਤ ਸਾਰੇ ਮਾਰ ਕੁਟਾਈ ਵੀ ਹੋਈ। ਜੇ ਆਪਾਂ ਉਹਨਾਂ ਦੇ ਵਿੱਚ ਗੱਲ ਕਰੀਏ ਤਾਂ ਅਟਾਰੀ ਬਲਾਕ ਦੇ ਪਿੰਡ ਖਾਸਾ 'ਚ ਕੱਲ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੂੰ ਜਿਹੜਾ ਉਹ ਚੋਣ ਨਿਸ਼ਾਨ ਮਿਲ ਗਿਆ ਤੱਕੜੀ ਦਾ, ਇਹ ਵੀ ਜੱਗੋਂ ਤੇਰਵੀਂ ਹੋਈ। ਜਿਹੜੇ ਭਗਵੰਤ ਮਾਨ ਸਾਹਿਬ ਕਹਿੰਦੇ ਸੀ ਕਿ ਅਕਾਲੀਆਂ ਨੂੰ ਤਾਂ ਬੰਦੇ ਨਹੀਂ ਥਿਆਉਣੇ, ਅਕਾਲੀਆਂ ਨੂੰ ਤਾਂ ਉਮੀਦਵਾਰ ਨਹੀਂ ਲੱਭਣੇ, ਸੋ ਹੁਣ ਆਮ ਆਦਮੀ ਪਾਰਟੀ ਦੇ ਉਮੀਦਵਾਰ ਵੀ ਜਿਹੜੇ ਉਹ ਤੱਕੜੀ ਚੋਣ ਨਿਸ਼ਾਨ ਉਹ ਆਪਣਾ ਬਣਾਉਣ ਦੇ ਲਈ ਦਿਲਚਸਪੀ ਦਿਖਾ ਰਹੇ। ਚਲੋ ਇਹਦੇ ਵਿੱਚ ਇਹ ਰਹੀ ਹਾਸੇ ਦੀ ਗੱਲ, ਤੇ ਪ੍ਰਸ਼ਾਸਨ ਦੀ ਇਹ ਬੜੀ ਵੱਡੀ ਲਾਪਰਵਾਹੀ ਸੀ ਜਿਹਦੇ ਨਾਲ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੂੰ ਅਕਾਲੀ ਦਲ ਦਾ ਚੋਣ ਨਿਸ਼ਾਨ ਤੱਕੜੀ ਮਿਲਿਆ। ਸੋ ਗੱਲ ਕਰੀਏ ਮਲੋਟ ਹਲਕੇ ਦੇ ਪਿੰਡ ਕਿੰਗਰਾ ਵਿੱਚ ਕੱਲ ਬੂਥ ਕੈਪਚਰਿੰਗ ਦੀ ਬਹੁਤ ਵੱਡੀ ਘਟਨਾ ਜਿਹੜੀ ਸਾਹਮਣੇ ਆਈ ਹੈ। ਡਿਸਟ੍ਰਿਕਟ ਕਾਂਗਰਸ ਦੇ ਪ੍ਰੈਜ਼ੀਡੈਂਟ ਜਿਹੜੇ ਸ਼ੁਭਦੀਪ ਬਿੱਟੂ ਹੈ ਔਰ ਸਾਬਕਾ ਵਿਧਾਇਕ ਕੋਟ ਹਰਪ੍ਰੀਤ ਸਿੰਘ ਕੋਟਭਾਈ, ਉਹਨਾਂ ਨੇ ਜਿਹੜਾ ਇਸ ਗੱਲ ਦੇ ਦੋਸ਼ ਲਾਇਆ ਸੱਤਾ ਧਿਰ ਦੇ ਉੱਤੇ ਕਿ ਉਹਨਾਂ ਨੇ ਜਿਹੜੇ ਬੂਥ ਦੇ ਉੱਤੇ ਕਬਜ਼ਾ ਕੀਤਾ। ਇਹ ਬਹੁਤ ਮੰਦਭਾਗੀ ਗੱਲ ਹੈ ਔਰ ਇਸ ਦੀ ਇਨਕੁਆਇਰੀ ਕੀਤੇ ਬਿਨਾਂ, ਇਸ ਦੀ ਤਫਤੀਸ਼ ਕੀਤੇ ਬਿਨਾਂ, ਇਸ ਦੀ ਉੱਚ ਪੱਧਰੀ ਜਿਹੜੀ ਜਾਣਕਾਰੀ ਹਾਸਲ ਕਰਨ ਤੋਂ ਬਿਨਾਂ ਉਸ ਹਲਕੇ ਨਾਲ ਸੰਬੰਧਿਤ ਪੰਜਾਬ ਦੇ ਵਿੱਚ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ, ਜਿਵੇਂ ਸੁਭਾਅ ਅਨੁਸਾਰ ਆਮ ਆਦਮੀ ਪਾਰਟੀ ਦੇ ਸਾਰੇ ਲੀਡਰ, ਚਾਹੇ ਉਹ ਪੁਲਿਸ ਪ੍ਰਸ਼ਾਸਨ ਹੋਵੇ, I S ਹੋਵੇ, ਆਈ ਪੀ ਐਸ ਹੋਵੇ ਜਾਂ ਆਮ ਆਦਮੀ ਪਾਰਟੀ ਦੇ ਲੀਡਰ, ਵਿਧਾਇਕ, ਐਮ ਐਲ ਏ, ਮੰਤਰੀ ਹੋਣ, ਉਹ ਸਾਰੇ ਬਿਨਾਂ ਤਫਤੀਸ਼ ਤੋਂ ਤੁਰੰਤ ਫਰੰਤ ਤੁਰਤ ਫੁਰਤ ਦੇ ਵਿੱਚ ਆਪਣੇ ਬਿਆਨ ਦੇ ਦਿੰਦੇ ਆ। ਡਾਕਟਰ ਬਲਜੀਤ ਕੌਰ ਨੇ ਵੀ ਕਿਹਾ ਕਿ ਇਸ ਤਰ੍ਹਾਂ ਦੀ ਬੂਥ ਕੈਪਚਰਿੰਗ ਦੀ ਕੋਈ ਵੀ ਘਟਨਾ ਨਹੀਂ ਵਾਪਰੀ, ਜਦ ਕਿ ਹਾਲੇ ਤੱਕ ਕੋਈ ਇਨਕੁਆਇਰੀ ਉਹਨਾਂ ਵੱਲੋਂ ਮਾਰਕ ਨਹੀਂ ਕੀਤੀ ਗਈ। ਸੋ ਅੱਗੇ ਗੱਲ ਕਰੀਏ ਲੰਬੀ ਦੇ ਪਿੰਡ ਦਿਉਣ ਖੇੜਾ ਦੇ ਬੂਥ ਨੰਬਰ ਇੱਕ ਸੌ ਛੇ ਅਤੇ ਇੱਕ ਸੌ ਸੱਤ ਤੇ ਵੀ ਬੂਥ ਕਬਜ਼ੇ ਦਾ ਜਿਹੜਾ ਮਾਮਲਾ ਸਾਹਮਣੇ ਆਇਆ, ਜਿੱਥੇ ਜਿਹੜਾ ਬਹੁਤ ਲੋਕਾਂ ਦੇ ਨਾਲ ਧੱਕਾ ਹੋਇਆ ਔਰ ਉੱਥੇ ਜਿਹੜੇ ਸੁਰੱਖਿਆ ਫੋਰਸ ਤਾਇਨਾਤ ਸੀ ਉਹਨਾਂ ਨੇ ਉਹ VOTING ਜਿੰਦਾ ਲਾਤਾ ਪੋਲਿੰਗ ਬੂਥ ਦੇ ਕਮਰਿਆਂ ਨੂੰ, ਤੇ ਅੰਦਰ ਕੀ ਖਿਚੜੀ ਪੱਕੀ ਇਹ ਤਾਂ ਆਮ ਆਦਮੀ ਪਾਰਟੀ ਔਰ ਪੋਲਿੰਗ ਸਟਾਫ ਹੀ ਦੱਸ ਸਕਦਾ। ਪਰ ਸਦਕੇ ਜਾਈਏ ਸੁਰਦੀ ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਪ੍ਰਧਾਨ ਜਿਹੜੇ ਆਪਣੇ ਅਮਲੇ ਫੈਲੇ ਨਾਲ ਉੱਥੇ ਪਹੁੰਚਦੇ ਆ ਔਰ ਉਹਨਾਂ ਨੇ ਇਸ ਗੱਲ ਦੀ ਦੁਹਾਈ ਦਿੱਤੀ ਤੇ ਤੁਰੰਤ ਉੱਥੇ ਜਾ ਕੇ ਜਿੰਦਾ ਖੁਲਵਾਇਆ ਤੇ VOTING ਦੁਬਾਰੇ ਸ਼ੁਰੂ ਕਰਵਾਈ। ਇੱਕ ਗੱਲ ਤਾਂ ਜ਼ਰੂਰ ਹੈ, ਜਿਹੜੀ ਪਿਛਲੇ ਸਮੇਂ ਦੌਰਾਨ ਜਿੰਨੀਆਂ ਵੀ ਘਟਨਾਵਾਂ ਤਰਨ ਤਾਰਨ ਦੇ ਵਿੱਚ ਵਾਪਰੀਆਂ ਜਾਂ ਉਸ ਤੋਂ ਬਾਅਦ ਜਿਹੜੀ ਵੀ ਚੋਣ ਪ੍ਰਕਿਰਿਆ ਚੱਲੀ, ਚਾਹੇ ਨਾਮਜ਼ਦਗੀ ਪੇਪਰਾਂ ਵੇਲੇ, ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਜਿਹੜਾ ਪੁਲਿਸ ਪ੍ਰਸ਼ਾਸਨ ਔਰ ਸਿਵਲ ਪ੍ਰਸ਼ਾਸਨ ਦੇ ਨਾਲ ਨਾਲ ਸਰਕਾਰ ਦੀ ਜਿਹੜੀ ਮਿਲੀ ਭੁਗਤ ਸੀਗੀ ਉਸ ਨੂੰ ਐਕਸਪੋਜ਼ ਕੀਤਾ, ਇੱਕ ਆਡੀਓ ਵਾਇਰਲ ਵੀ ਕੀਤੀ ਤੇ ਜਿਹਦੇ ਕਾਰਨ ਪੁਲਿਸ ਅਫਸਰਾਂ ਦੇ ਵਿੱਚ ਇਸ ਗੱਲ ਦਾ ਡਰ ਖੌਫ ਜ਼ਰੂਰ ਬਣ ਗਿਆ, ਸਰਦਾਰ ਸੁਖਬੀਰ ਸਿੰਘ ਕਿਤੇ ਆ ਨਾ ਜਾਵੇ। ਸੋ ਅੱਗੇ ਗੱਲ ਕਰਦੇ ਹਾਂ ਤੇ ਪਟਿਆਲਾ ਦੇ ਪਟਿਆਲਾ ਜ਼ਿਲ੍ਹੇ ਦੇ ਵਿੱਚ ਪੈਂਦੇ ਪਿੰਡ ਦੇਵੀ ਦੇਵੀਗੜ੍ਹ ਦੇ ਕਸਬੇ ਦੇ ਵਿੱਚ ਪਿੰਡ ਬਹਿਰੂ, ਇਹ ਵੀ ਇੱਥੇ ਵੀ ਜਿਹੜਾ ਬੂਥ ਦੇ ਕਬਜ਼ਾ ਕਰਨ ਦੀ ਅਸਫਲ ਕੋਸ਼ਿਸ਼ ਕੀਤੀ ਗਈ, ਪਰ ਉਹ ਉਹਨਾਂ ਦੀ ਨਾਪਾਕ ਕੋਸ਼ਿਸ਼ ਅਸਫਲ ਰਹੀ। ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਵੱਲੋਂ ਇੱਕ ਦਿਨ ਪਹਿਲਾਂ ਹੀ ਬੈਲਟ ਪੇਪਰ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਅਪਲੋਡ ਕਰ ਦਿੱਤਾ ਗਿਆ। ਬੜੀ ਹਾਸੋਹੀਣੀ ਗੱਲ ਹੈ, ਜਿਹੜੇ ਆਪਣੇ ਆਪ ਨੂੰ ਇਨਕਲਾਬੀ, ਆਪਣੇ ਆਪ ਨੂੰ ਬਦਲਾਅ, ਆਪਣੇ ਆਪ ਨੂੰ ਰੰਗਲਾ ਪੰਜਾਬ ਬਣਾਉਣ ਦੀਆਂ ਗੱਲਾਂ ਕਰਕੇ ਜਿਹੜੇ ਕਹਿੰਦੇ ਸੀ ਕਿ ਜਿਨ੍ਹਾਂ ਨੇ ਪਝੱਤਰ ਸਾਲ ਦੇ ਵਿੱਚ ਜੋ ਨਹੀਂ ਹੋਇਆ ਉਹ ਅਸੀਂ ਕਰਾਂਗੇ, ਵਾਕਈ ਉਹ ਤਾਂ ਆਮ ਆਦਮੀ ਦੀ ਪਾਰਟੀ ਨੇ ਕਰਕੇ ਦਿਖਾਤਾ। ਇਹ ਜਿਹੜਾ ਬੈਲਟ ਪੇਪਰ ਹੈ, ਇਹ ਬੈਲਟ ਪੇਪਰ ਤਾਂ ਪੋਲਿੰਗ ਸਟਾਫ ਨੂੰ ਕਰੀਬ ਬਾਅਦ ਦੁਪਹਿਰ ਦਿੱਤਾ ਜਾਂਦਾ, ਮਿਡ ਦੁਪਹਿਰ, ਦੁਪਹਿਰ ਬਾਰਾਂ ਇੱਕ ਵਜੇ ਉਹਨਾਂ ਨੂੰ ਜਿਹੜੇ ਸਾਰਾ ਜਿਹੜਾ ਸਮਾਨ ਸਮੱਗਰੀ ਮਿਲਦੀ ਹੈ। ਉਸ ਤੋਂ ਬਾਅਦ ਉਹਨਾਂ ਨੂੰ ਬੱਸਾਂ ਅਲਾਟ ਕੀਤੀਆਂ ਜਾਂਦੀਆਂ ਨੇ, ਪੋਲਿੰਗ ਬੂਥ ਅਲਾਟ ਕੀਤੇ ਜਾਂਦੇ ਨੇ। ਉਹ ਸਾਰਾ ਜਿਹੜਾ ਸੀਲਡ ਸਾਰੇ ਜਿਹੜੇ ਉਹਨਾਂ ਦੀ ਸਮੱਗਰੀ ਹੈਗੀ ਲੈ ਕੇ ਪੋਲਿੰਗ ਬੂਥ ਦੇ ਉੱਤੇ ਪਹੁੰਚਦੇ ਆ। ਪਰ ਵੋਟਾਂ ਪੈਣ ਤੋਂ ਚੌਵੀ ਘੰਟੇ ਪਹਿਲਾਂ ਕਿਸੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਜਿਹੜਾ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਪਿੰਡ ਜਿਹੜਾ ਬਲਾਕ ਖੇੜਾ ਦੇ ਵਿੱਚ ਉਹ ਉਮੀਦਵਾਰ ਸੀ ਅਮਰਿੰਦਰ ਸਿੰਘ ਮੰਡੋਫਲ, ਇਹ ਬੰਦਾ ਇਸ ਨੇ ਆਪਣਾ ਜਿਹੜਾ ਬੈਲਟ ਪੇਪਰ ਹੈ ਉਹ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਜ਼ਾਹਰ ਕਰਕੇ ਜਿਹੜਾ ਜਾਰੀ ਕਰਕੇ ਇਹ ਗੱਲ ਦੱਸਦਾ ਕਿ ਆਮ ਆਦਮੀ ਪਾਰਟੀ ਵਾਕਈ ਹੋਰ ਪਾਰਟੀਆਂ ਨਾਲੋਂ ਵੱਖਰੀ ਹੈ, ਅਸੀਂ ਪਹਿਲਾਂ ਹੀ ਆਪਣੇ ਬੈਲਟ ਪੇਪਰ ਲੈ ਲੈਂਦੇ ਆ ਔਰ ਇਹਨਾਂ ਦੀ ਦੁਰਵਰਤੋਂ ਕਰਕੇ ਉਹਨਾਂ ਨੂੰ ਇਕੱਠੇ ਕਰਕੇ ਜਿਹੜੀ ਬੈਲਟ ਬਾਕਸ ਦੇ ਵਿੱਚ ਪਾ ਦਿੰਦੇ ਆ, ਇਸੇ ਕਰਕੇ ਅਸੀਂ ਚੋਣਾਂ ਜਿੱਤਦੇ ਆ। ਅੱਗੇ ਗੱਲ ਕਰੀਏ ਅੱਗੇ ਗੱਲ ਕਰੀਏ ਅਕਾਲੀ ਔਰ ਆਮ ਆਦਮੀ ਪਾਰਟੀ ਦੇ ਵਰਕਰਾਂ ਵਿਚਾਲੇ ਜਿਹੜਾ ਤਰਨਤਾਰਨ ਦੇ ਪਿੰਡ ਕਾਜੀਕੋਟ ਦੇ ਵਿੱਚ ਉਹ ਜਿਹੜਾ ਆਪਸੀ ਝਗੜਾ ਹੋਇਆ, ਇੱਟਾਂ ਰੋੜੇ ਚੱਲੇ ਨੇ, ਬਹੁਤ ਜ਼ਿਆਦਾ ਉਹਦੇ ਵਿੱਚ ਬੰਦੇ ਜ਼ਖਮੀ ਵੀ ਹੋਏ। ਜੇ ਆਪਾਂ ਗੱਲ ਕਰੀਏ ਬਠਿੰਡਾ ਜ਼ਿਲ੍ਹੇ ਵਿੱਚ ਪਿੰਡ ਤਲਵੰਡੀ ਸਾਬੋ ਦੇ ਪਿੰਡ ਫਤਿਹਗੜ੍ਹ ਨੌ ਆਬਾਦ ਦੇ ਵਿੱਚ ਕੱਲ ਸ਼ਰਾਰਤੀ ਅਨਸਰਾਂ ਵੱਲੋਂ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਗੁਰਪ੍ਰਤਾਪ ਸਿੰਘ ਦੇ ਨਾਲ ਦੇ ਉੱਤੇ ਜਾਨਲੇਵਾ ਹਮਲਾ ਕਰਕੇ ਉਹਨਾਂ ਨੂੰ ਗੰਭੀਰ ਰੂਪ ਦੇ ਵਿੱਚ ਜ਼ਖਮੀ ਕਰ ਦਿੱਤਾ ਗਿਆ, ਜਿਹੜੇ ਜੇਰੇ ਇਲਾਜ ਹਸਪਤਾਲ ਦੇ ਵਿੱਚ ਨੇ। ਅੱਗੇ ਗੱਲ ਕਰੀਏ ਤੇ ਮੋਗਾ ਜ਼ਿਲ੍ਹੇ ਦੇ ਪਿੰਡ ਹਰਸੰਗਤਪੁਰਾ ਵਿੱਚ ਵੀ ਚੋਣ ਡਿਊਟੀ ਤੇ ਜਾ ਰਿਹਾ ਇੱਕ ਜਿਹੜਾ ਅਧਿਆਪਕ ਜੋੜਾ, ਉਹ ਬਿਨਾਂ ਰੇਲਿੰਗ ਦੇ ਪੁਲ ਤੋਂ ਨਹਿਰ ਨਦੀ ਦੇ ਵਿੱਚ ਡਿੱਗ ਗਿਆ ਤੇ ਉਹਦੀ ਜੋੜੇ ਦੀ ਮੌਤ ਹੋ ਗਈ। ਇਹ ਬੜੀ ਦੁਖਦਾਇਕ ਖਬਰ ਹੈ। ਔਰ ਬਠਿੰਡਾ ਵਿੱਚ ਇੱਕ ਅਕਾਲੀ ਉਮੀਦਵਾਰ ਬਹਿਮਣ ਦਮਾਨਾ ਵਿੱਚ ਜਿੱਥੇ ਜ਼ਿਲ੍ਹਾ ਪ੍ਰੀਸ਼ਦ ਦੀ ਜਿਹੜਾ ਚੋਣ ਲੜ ਰਹੀ ਹੈ ਉੱਥੋਂ ਦੀ ਕੈਂਡੀਡੇਟ ਜਸਕਰਨ ਕੌਰ, ਉਹਨਾਂ ਦੇ ਪਤੀ ਜਗਸੀ ਜਗਸੀਰ ਸਿੰਘ ਬੱਲੂਆਣਾ, ਉਸ ਦੀ ਪੋਲਿੰਗ ਬੂਥ ਦੇ ਕਮਰੇ ਦੇ ਅੰਦਰ ਹੀ ਡੈਥ ਹੋ ਗਈ। ਮੰਦਭਾਗੀ ਗੱਲ ਹੈ ਪਰਿਵਾਰ ਦੇ ਨਾਲ, ਅਧਿਆਪਕ ਜੋੜੇ ਦੇ ਲਈ ਔਰ ਇਸ ਉਮੀਦਵਾਰ ਦੇ ਪਤੀ ਜਗਸੀਰ ਸਿੰਘ ਬੱਲੂਆਣਾ ਦੇ ਲਈ ਅਦਾਰਾ ਅਫਸੋਸ ਪ੍ਰਗਟ ਕਰਦਾ ਹੈ। ਤੋ ਅੱਗੇ ਗੱਲ ਕਰਦੇ ਹਾਂ। ਸੋ ਹੁਣ ਜਿਹੜੀ ਸਾਰੀ ਚੋਣ ਪ੍ਰਕਿਰਿਆ ਚੱਲੀ, ਇਹਦੇ ਵਿੱਚ ਸੱਤਾ ਧਿਰ ਨੇ ਬਹੁਤ ਸਾਰੇ ਥਾਵਾਂ ਦੇ ਉੱਤੇ ਨਜਾਇਜ਼ ਜਿਹੜੇ ਬੂਥ ਕੈਪਚਰਿੰਗ ਕੀਤੀ, ਮਾਰ ਕੁਟਾਈ ਕੀਤੀ, ਧੱਕੇਸ਼ਾਹੀ ਕੀਤੀ, ਲੁੱਟਣ ਦੀ ਕੋਸ਼ਿਸ਼ ਕੀਤੀ। ਇੱਕ ਜਗ੍ਹਾ ਦੇ ਉੱਤੇ ਬੈਲ ਬੈਲਟ ਪੇਪਰ ਹੀ ਖੋਹ ਕੇ ਹੀ ਲੈ ਗਏ ਜਿਹੜੇ ਆਮ ਆਦਮੀ ਪਾਰਟੀ ਦੇ ਗੁੰਡੇ। ਉਹ ਪੋਲਿੰਗ ਸਟਾਫ ਤੋਂ ਇੱਕ ਬੀਬੀ ਸੀ ਮਹਿਲਾ ਜਿਹੜੀ ਡਿਊਟੀ ਦੇ ਰਹੀ ਸੀ, ਉਸ ਦੇ ਥੱਪੜ ਵੀ ਮਾਰੇ ਔਰ ਉਸ ਤੋਂ ਜਿਹੜੇ ਬੈਲਟ ਪੇਪਰ ਖੋਹ ਕੇ ਵੀ ਲੈ ਗਏ। ਸੋ ਗੱਲ ਕਰੀਏ, ਬਹੁਤ ਸਾਰੀਆਂ ਥਾਵਾਂ ਦੇ ਉੱਤੇ ਜਿਹੜੀ ਹੈ ਕੱਲ੍ਹ ਨੂੰ ਸੋਲਾਂ ਤਰੀਕ ਨੂੰ ਜਿਹੜੀ ਦੁਬਾਰਾ ਰੀਪੋਲਿੰਗ ਹੋਣ ਜਾ ਰਹੀ ਹੈ। ਉਹਦੇ ਵਿੱਚ ਬਰਨਾਲਾ ਦੇ ਬੂਥ ਵੀਹ ਹੈ, ਅੰਮ੍ਰਿਤਸਰ ਦੇ ਨੌਂ ਹੈ, ਮੁਕਤਸਰ ਦੇ ਚਾਰ ਹੈ। ਜੇ ਆਪਾਂ ਇਹਨਾਂ ਨੂੰ ਵਿਸਥਾਰ ਦੇ ਵਿੱਚ ਗੱਲ ਕਰੀਏ ਤਾਂ ਅਟਾਰੀ ਜ਼ੋਨ ਵਿੱਚ ਪੈਂਦੇ ਬੂਥ ਬਵੰਜਾ, ਤਰਵੰਜਾ, ਚੁਰੰਜਾ, ਪਚਵੰਜਾ ਔਰ ਜ਼ੋਨ ਸਤਾਰਾਂ ਵਰਪਾਲ ਕਲਾਂ ਦੇ ਜਿਹੜਾ ਜ਼ੋਨ ਨੱਬੇ, ਇਕਾਨਵੇਂ, ਤਰਾਨਵੇਂ, ਚੁਰਾਨਵੇਂ, ਪਚਾਨਵੇਂ, ਅੰਮ੍ਰਿਤਸਰ ਦੇ ਜਿਹੜਾ ਚੰਨਣਵਾਲ ਬਲਾਕ ਸੰਮਤੀ ਦੇ ਜ਼ੋਨ ਨੰਬਰ ਚਾਰ ਔਰ ਰਾਏਸਰ ਪਟਿਆਲਾ ਬੂਥ ਨੰਬਰ ਵੀਹ ਅਤੇ ਸੋਲਾਂ, ਬਰਨਾਲਾ ਦੇ ਬਲਾਕ ਕੋਟ ਭਾਈ ਦੇ ਵਿੱਚ ਇਹ ਹੈਗਾ ਗਿੱਦੜ ਵਾਹਾ, ਡਿਸਟ੍ਰਿਕਟ ਮੁਕਤਸਰ, ਵਿਲੇਜ ਬਬਾਣੀਆਂ ਬਬਾਣੀਆਂ ਬੂਥ ਨੰਬਰ ਤਰੇਹਠ ਚੌਂਹਠ ਔਰ ਪਿੰਡ ਮੰਦੀਰ ਬੂਥ ਨੰਬਰ ਇੱਕੀ ਬਾਈ, ਡਿਸਟ੍ਰਿਕਟ ਗੁਰਦਾਸਪੁਰ ਦੇ ਪਿੰਡ ਚੁੰਨੀਆਂ ਦੇ ਬੂਥ ਨੰਬਰ ਬਹੱਤਰ ਔਰ ਜਲੰਧਰ ਭੋਗਪੁਰ ਜ਼ੋਨ ਵਿੱਚ ਪੈਂਦੇ ਪਿੰਡ ਚੀਨ ਦੇ ਚਾਰ ਬੂਥਾਂ ਦੇ ਉੱਤੇ ਸਵੇਰੇ ਅੱਠ ਵਜੇ ਤੋਂ ਲੈ ਕੇ ਸ਼ਾਮ ਦੇ ਬਾਅਦ ਦੁਪਹਿਰ ਚਾਰ ਵਜੇ ਤੱਕ ਜਿਹੜੀ ਮੁੜ ਇਲੈਕਸ਼ਨ ਹੋਣੀ ਹੈ, ਮੁੜ ਪੋਲਿੰਗ ਹੋਣੀ ਹੈ। ਸੋ ਅਸੀਂ ਵੋਟਰਾਂ ਨੂੰ ਇਸ ਗੱਲ ਦੀ ਇਸ ਅਦਾਰੇ ਵੱਲੋਂ ਬੇਨਤੀ ਕਰਾਂਗੇ ਕਿ ਅਮਨ ਅਮਾਨ ਦੇ ਨਾਲ ਬਿਨਾਂ ਕਿਸੇ ਹੀਲ ਹੁੱਜਤ ਤੋਂ ਆਪਣੇ ਲੋਕਤੰਤਰ ਅਧਿਕਾਰ ਦੀ ਵਰਤੋਂ ਕਰਕੇ ਆਪਣੇ ਮਨਪਸੰਦ ਉਮੀਦਵਾਰਾਂ ਦੇ ਹੱਕ ਦੇ ਵਿੱਚ ਵੋਟ ਪਾ ਕੇ ਆਪਣੇ ਇਸ ਦਾ ਸਹੀ ਇਸਤੇਮਾਲ ਕੀਤਾ ਜਾਵੇ, ਕਿਉਂਕਿ ਕਿਸੇ ਸ਼ਾਇਰ ਨੇ ਲਿਖਿਆ ਵੀ ਜਿਹੜੇ ਲਾਲਚ ਦੇ ਵਿੱਚ ਵੋਟ ਨਾ ਪਾਉਣੀ। ਇਸ ਤਰ੍ਹਾਂ ਦੀ ਬਹੁਤ ਸਾਰੀਆਂ ਗੱਲਾਂ ਦੇਖਣ ਨੂੰ ਮਿਲ ਜਾਂਦੀਆਂ ਕਿ ਜੇ ਲਾਲਚ ਵਿੱਚ ਜੇ ਲਾਲਚ ਦੇ ਵਿੱਚ ਵੋਟ ਪਾਉਂਗੇ ਤਾਂ ਜਿਹੜਾ ਤੁਹਾਡਾ ਆਉਣ ਵਾਲਾ ਸਮਾਂ ਉਹ ਤੁਹਾਡਾ ਭਵਿੱਖ ਖਰਾਬ ਹੋਏਗਾ। ਸੋ ਬਿਨਾਂ ਕਿਸੇ ਲਾਲਚ ਤੋਂ, ਬਿਨਾਂ ਕਿਸੇ ਡਰ ਤੋਂ, ਬਿਨਾਂ ਕਿਸੇ ਭਉ ਭੈ ਤੋਂ ਆਪਣੀ ਜਿਹੜੀ ਵੋਟ ਦੀ ਵਰਤੋਂ ਕਰੋ। ਔਰ ਇਹ ਜਿਹੜਾ ਇਹਦੇ ਵਿੱਚ ਇੱਕ ਵਾਰ ਫੇਰ ਇਹ ਗੱਲ ਸਾਬਤ ਹੋਊਗੀ ਕਿ ਆਮ ਆਦਮੀ ਪਾਰਟੀ ਜਿਹੜੀ ਆਪਣੇ ਆਪ ਨੂੰ ਇੱਕ ਬਾਕੀ ਪਾਰਟੀਆਂ, ਸਿਆਸੀ ਪਾਰਟੀਆਂ ਤੋਂ ਅਲੱਗ ਪ੍ਰਚਾਰਨ ਦੀ, ਪ੍ਰਸਾਰਨ ਦੀ ਜਿਹੜੀ ਕੋਸ਼ਿਸ਼ ਦੇ ਵਿੱਚ ਲੱਗੀ ਰਹੀ, ਪਰ ਉਹ ਵੀ ਬਾਕੀ ਦੀਆਂ ਪਾਰਟੀਆਂ ਤੋਂ ਦਸ ਕਦਮ ਅੱਗੇ ਲੰਘ ਕੇ ਅੱਜ ਸ਼ਰੇਆਮ ਗੁੰਡਾਗਰਦੀ ਦੇ ਉੱਤੇ, ਧੱਕੇਸ਼ਾਹੀ ਦੇ ਉੱਤੇ ਜਿਹੜੀ ਉਤਾਰੂ ਹੋਈ ਪਈ ਹੈ। ਉਹ ਇਹਦਾ ਮਕਸਦ ਇੱਕੋ ਇੱਕ ਲੱਗਦਾ ਹੈ ਕਿ ਇਹ ਜਿਹੜੀਆਂ ਇਹਨਾਂ ਦੇ, ਜਿਵੇਂ ਕਹਿੰਦੇ ਨੇ ਵੀ ਹਾਥੀ ਦੇ ਦੰਦ ਖਾਣ ਦੇ ਹੋਰ ਤੇ ਦਿਖਾਉਣ ਦੇ ਹੋਰ, ਇਹੀ ਗੱਲ ਆਮ ਆਦਮੀ ਪਾਰਟੀ ਦੇ ਉੱਤੇ ਸਹੀ ਢੁਕਦੀ ਹੈ। ਸੋ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਕੱਲ ਨੂੰ ਇੱਕ ਹੋਰ ਨਵੇਂ ਵਿਸ਼ੇ ਦੇ ਨਾਲ ਇੱਕ ਵਾਰ ਫੇਰ ਤੁਹਾਡੇ ਰੂਬਰੂ ਹੋਵਾਂਗੇ, ਇੱਕ ਵਾਰ ਫੇਰ ਤੁਹਾਡੇ ਸਨਮੁਖ ਹੋਵਾਂਗੇ। ਜਿਨ੍ਹਾਂ ਜਿਨ੍ਹਾਂ ਸਾਥੀਆਂ ਸੱਜਣਾ ਨੇ ਹਾਲੇ ਤੱਕ lok chetna tv ਨੂੰ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮੈਨੂੰ ਦਿਓ ਇਜਾਜ਼ਤ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।